ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਿੰਡ ਪਿੰਡ ਮੇਲਾ ਕਰਵਾਇਆ ਜਾ ਰਿਹਾ, ਕਿਹੜਾ ਮੇਲਾ ਤੇ ਕੀ ਨਾਮ ਹੈ?
ਇਹ ਦੂਜਾ ਅਰੇਬੀਆ ਚਾਲ ਤੇ ਛਪੱਟਾ ਦੌੜਾਂ ਦਾ ਮੁਕਾਬਲਾ ਜੀ। ਇਸ ਦੇ ਵਿੱਚ ਘੋੜੇ ਭੱਜਣ ਵਾਲੀ ਖੇਡ ਹੋਊਗੀ ਛਪੱਟਾ ਦੌੜਾਂ ਦੇ ਵਿੱਚ। ਅਰੇਬੀਆ ਚਾਲ ਦੇ ਵਿੱਚ ਘੋੜੇ ਦੀ ਚਾਲ ਪਰਖੀ ਜਾਊਗੀ, ਜਿਹਦੇ ਵਿੱਚ ਪਿਓਰ ਕਦਮਬਾਜ਼ੀ ਦਾ ਮੁਕਾਬਲਾ ਹੋਊਗਾ ਜੀ। ਇਹਦੇ ਵਿੱਚ ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਘੋੜੇ ਭਾਗ ਲੈਣਗੇ ਜੀ। ਬਹੁਤ ਚੰਗੇ ਚੰਗੇ ਜਾਨਵਰ ਆ ਰਹੇ ਨੇ। ਜਿਹੜਾ ਖੇਡ ਦਾ ਸਥਾਨ ਆ ਪਿੰਡ ਚੰਨੀਆਂ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਸਾਦਿਕ ਆ ਜੀ। ਤੇ ਇਸ ਖੇਡ ਦੇ ਵਿੱਚ ਮਵਾਰੇ ਪਿੰਡ ਦਾ ਬਹੁਤ ਵੱਡਾ ਯੋਗਦਾਨ ਆ ਜੀ। ਛਪੱਟੇ ਦੇ ਪਹਿਲੇ ਤਿੰਨ ਇਨਾਮ ਮਵਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਕੀਤੇ ਗਏ ਜੀ ਤੇ ਅਰੇਬੀਏ ਦੇ ਜਿਹੜੇ ਤਿੰਨ ਇਨਾਮ ਆ, ਉਹ ਸਾਡੇ ਐਨ ਆਰ I ਭਰਾਵਾਂ ਵੱਲੋਂ ਕੀਤੇ ਗਏ ਆ ਜੀ। ਇਸ ਖੇਡ ਦੇ ਵਿੱਚ ਅਸੀਂ ਸਾਰੇ ਇਲਾਕੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਪਹੁੰਚੋ ਜੀ। ਖੇਡ ਦਾ ਸਥਾਨ ਪਿੰਡ ਚੰਨੀਆਂ, ਤਹਿਸੀਲ ਸਾਦਿਕ, ਜ਼ਿਲ੍ਹਾ ਫਰੀਦਕੋਟ ਆ ਜੀ। ਬਹੁਤ ਵਧੀਆ ਗੇ- ਦੇਖਣ ਵਾਲੀ ਗੇਮ ਆ ਜੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹ ਮਿਲੇ ਜੀ।
ਕੀ ਇਨਾਮ ਰੱਖਿਆ ਗਿਆ ਪਹਿਲਾਂ?
ਪਹਿਲਾ ਇਨਾਮ ਅਠਾਰਾਂ ਹਜ਼ਾਰ ਰੁਪਇਆ ਰੱਖਿਆ ਗਿਆ ਦੋਵਾਂ ਗੇਮਾਂ ਦੇ ਵਿੱਚ। ਬਾਕੀ ਦਸ ਮਿੰਟ ਤੱਕ ਇਨਾਮ ਦੇਵਾਂਗੇ ਅਰੇਬੀਏ ਦੇ ਵਿੱਚ, ਛਪੱਟੇ ਦੇ ਵਿੱਚ ਵੀਹ ਮਿੰਟ ਤੱਕ ਇਨਾਮ ਦੇਵਾਂਗੇ ਜੀ। ਇੱਕ ਡਬਲ ਟਰੈਕ ਵਾਲੀ ਸਪੈਸ਼ਲ ਖੇਡ ਕਰਾਈ ਜਾਊਗੀ, ਜਿਹਦੇ ਵਿੱਚ ਦੋ ਵਾਰੀ ਘੋੜਾ ਭੱਜੂਗਾ ਜੀ ਇੱਕੋ ਟਰੈਕ ਦੇ ਉੱਤੇ ਜੀ।
ਉਹਦਾ ਨਾਮ ਵੱਖਰਾ ਹੋਊ?
ਉਹਦਾ ਨਾਮ ਘਿਓ ਦੇ ਨਾਮ ਦਿੱਤੇ ਜਾ ਰਹੇ ਆ ਜੀ। ਮਣ ਘਿਓ ਹੋਊਗਾ, ਉਸ ਤੋਂ ਬਾਅਦ ਕੁਆਂਟੀਟੀ ਥੱਲੇ ਨੂੰ ਘਟਦੀ ਜਾਊਗੀ ਜੀ, ਪੋਜੀਸ਼ਨ ਵਾਈਜ਼ ਜੀ।
ਐਂਟਰੀ ਫੀਸ ਵਗੈਰਾ ਵੀ ਰੱਖੀ ਗਈ?
ਇਹਦੀ ਐਂਟਰੀ ਫੀਸ ਪੰਜ ਸੌ ਰੁਪਈਆ ਪ੍ਰਤੀ ਪ੍ਰਤੀ ਘੋੜਾ ਜੀ। ਬਾਰਾਂ ਵਜੇ ਤੱਕ ਐਂਟਰੀ ਹੋਊਗੀ ਜੀ। ਲਾਈਵ ਵੀ ਹੋਊਗਾ, ਪੋਸਟਰ ਤੁਹਾਨੂੰ ਸ਼ੇਅਰ ਕਰਤਾ ਜੀ। ਇਹ ਇਲਾਕੇ ਦੇ ਨੌਜਵਾਨਾਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਤੇ ਹਾਰਸ ਲਵਰ ਜਿਹੜੇ ਘੋੜਾ ਪਾਲਕ ਆ ਉਹਨਾਂ ਦੇ ਸਹਿਯੋਗ ਨਾਲ ਇਹ ਆਪਣੇ ਏਰੀਏ ਦੇ ਵਿੱਚ ਦੂਜਾ ਖੇਡ ਮੇਲਾ ਘੋੜਿਆਂ ਦੀਆਂ ਰੇਸਾਂ ਕਰਾਈਆਂ ਜਾ ਰਹੀਆਂ ਹਨ। ਹੁੰਮ ਹੁਮਾ ਕੇ ਪਹੁੰਚਣ ਲਈ ਸਾਰੇ ਵੀਰਾਂ ਨੂੰ ਬੇਨਤੀ ਕਰਦੇ, ਗੁਰੂ ਕਾ ਲੰਗਰ ਅਤੁੱਟ ਵਰਤੂਗਾ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਿੰਡ ਪਿੰਡ ਮੇਲਾ ਕਰਵਾਇਆ ਜਾ ਰਿਹਾ, ਕਿਹੜਾ ਮੇਲਾ ਤੇ ਕੀ ਨਾਮ ਹੈ?
ਇਹ ਦੂਜਾ ਅਰੇਬੀਆ ਚਾਲ ਤੇ ਛਪੱਟਾ ਦੌੜਾਂ ਦਾ ਮੁਕਾਬਲਾ ਜੀ। ਇਸ ਦੇ ਵਿੱਚ ਘੋੜੇ ਭੱਜਣ ਵਾਲੀ ਖੇਡ ਹੋਊਗੀ ਛਪੱਟਾ ਦੌੜਾਂ ਦੇ ਵਿੱਚ। ਅਰੇਬੀਆ ਚਾਲ ਦੇ ਵਿੱਚ ਘੋੜੇ ਦੀ ਚਾਲ ਪਰਖੀ ਜਾਊਗੀ, ਜਿਹਦੇ ਵਿੱਚ ਪਿਓਰ ਕਦਮਬਾਜ਼ੀ ਦਾ ਮੁਕਾਬਲਾ ਹੋਊਗਾ ਜੀ। ਇਹਦੇ ਵਿੱਚ ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਘੋੜੇ ਭਾਗ ਲੈਣਗੇ ਜੀ। ਬਹੁਤ ਚੰਗੇ ਚੰਗੇ ਜਾਨਵਰ ਆ ਰਹੇ ਨੇ। ਜਿਹੜਾ ਖੇਡ ਦਾ ਸਥਾਨ ਆ ਪਿੰਡ ਚੰਨੀਆਂ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਸਾਦਿਕ ਆ ਜੀ। ਤੇ ਇਸ ਖੇਡ ਦੇ ਵਿੱਚ ਮਵਾਰੇ ਪਿੰਡ ਦਾ ਬਹੁਤ ਵੱਡਾ ਯੋਗਦਾਨ ਆ ਜੀ। ਛਪੱਟੇ ਦੇ ਪਹਿਲੇ ਤਿੰਨ ਇਨਾਮ ਮਵਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਕੀਤੇ ਗਏ ਜੀ ਤੇ ਅਰੇਬੀਏ ਦੇ ਜਿਹੜੇ ਤਿੰਨ ਇਨਾਮ ਆ, ਉਹ ਸਾਡੇ ਐਨ ਆਰ I ਭਰਾਵਾਂ ਵੱਲੋਂ ਕੀਤੇ ਗਏ ਜੀ। ਇਸ ਖੇਡ ਦੇ ਵਿੱਚ ਅਸੀਂ ਸਾਰੇ ਇਲਾਕੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਪਹੁੰਚੋ ਜੀ। ਖੇਡ ਦਾ ਸਥਾਨ ਪਿੰਡ ਚੰਨੀਆਂ, ਤਹਿਸੀਲ ਸਾਦਿਕ, ਜ਼ਿਲ੍ਹਾ ਫਰੀਦਕੋਟ ਆ ਜੀ। ਬਹੁਤ ਵਧੀਆ ਗੇ- ਦੇਖਣ ਵਾਲੀ ਗੇਮ ਆ ਜੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹ ਮਿਲੇ ਜੀ।
ਕੀ ਇਨਾਮ ਰੱਖਿਆ ਗਿਆ ਪਹਿਲਾਂ?
ਪਹਿਲਾ ਇਨਾਮ ਅਠਾਰਾਂ ਹਜ਼ਾਰ ਰੁਪਇਆ ਰੱਖਿਆ ਗਿਆ ਦੋਵਾਂ ਗੇਮਾਂ ਦੇ ਵਿੱਚ। ਬਾਕੀ ਦਸ ਮਿੰਟ ਤੱਕ ਇਨਾਮ ਦੇਵਾਂਗੇ ਅਰੇਬੀਏ ਦੇ ਵਿੱਚ, ਛਪੱਟੇ ਦੇ ਵਿੱਚ ਵੀਹ ਮਿੰਟ ਤੱਕ ਇਨਾਮ ਦੇਵਾਂਗੇ ਜੀ। ਇੱਕ ਡਬਲ ਟਰੈਕ ਵਾਲੀ ਸਪੈਸ਼ਲ ਖੇਡ ਕਰਾਈ ਜਾਊਗੀ, ਜਿਹਦੇ ਵਿੱਚ ਦੋ ਵਾਰੀ ਘੋੜਾ ਭੱਜੂਗਾ ਜੀ ਇੱਕੋ ਟਰੈਕ ਦੇ ਉੱਤੇ ਜੀ।
ਉਹਦਾ ਨਾਮ ਵੱਖਰਾ ਹੋਊ?
ਉਹਦਾ ਨਾਮ ਘਿਓ ਦੇ ਨਾਮ ਦਿੱਤੇ ਜਾ ਰਹੇ ਆ ਜੀ। ਮਣ ਘਿਓ ਹੋਊਗਾ, ਉਸ ਤੋਂ ਬਾਅਦ ਕੁਆਂਟੀਟੀ ਥੱਲੇ ਨੂੰ ਘਟਦੀ ਜਾਊਗੀ ਜੀ, ਪੋਜੀਸ਼ਨ ਵਾਈਜ਼ ਜੀ।
ਐਂਟਰੀ ਫੀਸ ਵਗੈਰਾ ਵੀ ਰੱਖੀ ਗਈ?
ਇਹਦੀ ਐਂਟਰੀ ਫੀਸ ਪੰਜ ਸੌ ਰੁਪਏ ਪ੍ਰਤੀ ਪ੍ਰਤੀ ਘੋੜਾ ਜੀ। ਬਾਰਾਂ ਵਜੇ ਤੱਕ ਐਂਟਰੀ ਹੋਊਗੀ ਜੀ। ਲਾਈਵ ਵੀ ਹੋਊਗਾ, ਪੋਸਟਰ ਤੁਹਾਨੂੰ ਸ਼ੇਅਰ ਕਰਤਾ ਜੀ। ਇਹ ਇਲਾਕੇ ਦੇ ਨੌਜਵਾਨਾਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਤੇ ਹਾਰਸ ਲਵਰ ਜਿਹੜੇ ਘੋੜਾ ਪਾਲਕ ਆ ਉਹਨਾਂ ਦੇ ਸਹਿਯੋਗ ਨਾਲ ਇਹ ਆਪਣੇ ਏਰੀਆ ਦੇ ਵਿੱਚ ਦੂਜਾ ਖੇਡ ਮੇਲਾ, ਘੋੜਿਆਂ ਦੀਆਂ ਰੇਸਾਂ ਕਰਾਈਆਂ ਜਾ ਰਹੀਆਂ ਹਨ। ਹਮ ਹਮਾ ਕੇ ਪਹੁੰਚਣ ਲਈ ਸਾਰੇ ਵੀਰਾਂ ਨੂੰ ਬੇਨਤੀ ਕਰਦੇ, ਗੁਰੂ ਕਾ ਲੰਗਰ ਟੁੱਟ ਵਰਤੂਗਾ ਜੀ।